ਹਾਂਜੀ ਮੈਡਮ, ਕੀ ਮਾਮਲਾ ਕੀ ਹੈ ਸਾਰਾ?
ਇਹ ਜਲੰਧਰ ਰੂਰਲ ਐਸਐਸਪੀ ਦੇ ਇੰਸਟਰਕਸ਼ਨਸ ਤੇ, ਐਸਐਸਪੀ ਸਰ ਦੇ ਤੇ ਡੀਜੀ ਸਰ ਦੇ ਇੰਸਟਰਕਸ਼ਨਸ ਤੇ ਜਿਹੜੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ, ਉਹਦੇ ਵਿੱਚ ਸੀਆਈਏ ਸਟਾਫ ਨੇ ਕੁੱਲ ਛੇ ਸੌ ਪੰਜਾਹ ਗ੍ਰਾਮਸ ਹੈਰੋਇਨ ਦੀ ਰਿਕਵਰੀ ਕੀਤੀ ਹੈ ਤੇ ਤਿੰਨ ਸਸਪੈਕਟਸ ਨੂੰ ਅਰੈਸਟ ਕੀਤਾ ਹੈ। ਇਹਦੇ 'ਚ ਪਹਿਲਾਂ ਇੱਕ ਬੰਦਾ ਸੀ ਗੁਰਪ੍ਰੀਤ ਗੋਪਾ, ਉਹਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਡਰੱਗ ਸਮਗਲਿੰਗ ਤੇ ਵੇਚਣ ਦਾ ਕੰਮ ਕਰਦਾ। ਉਹ ਸੀਆਈਏ ਸਟਾਫ ਇੰਚਾਰਜ ਵੱਲੋਂ, ਅ, ਪੁਸ਼ਪ ਬਾਲੀ ਜੀ ਵੱਲੋਂ ਨਾਕਾ ਲਾ ਕੇ ਉਹਨੂੰ ਅ, ਵਿਧੀਪੁਰ ਚੌਂਕ ਮਕਸੂਦਾ ਥਾਣੇ ਦੇ ਏਰੀਆ 'ਚੋਂ ਅਰੈਸਟ ਕੀਤਾ ਗਿਆ ਤੇ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ। ਉਹਨੇ ਫਿਰ ਆਪਣੇ ਅੱਗੇ ਦੋ ਸਾਥੀਆਂ ਬਾਰੇ ਦੱਸਿਆ ਸੀ, ਰਸ਼ਪਾਲ ਅ, ਰ- ਅ, ਭਾਪਾ ਤੇ ਰਾਜਦੀਪ ਰਾਜਾ। ਉਹਨਾਂ ਨੂੰ ਅਰੈਸਟ ਕੀਤਾ ਗਿਆ ਆਪਣੇ ਆਪਣੇ ਘਰੋਂ ਤੇ ਉਹਨਾਂ ਨੇ ਆਪਣੀ ਕੁਐਸਚਨਿੰਗ ਵਿੱਚ, ਡਿਸਕਲੋਜ਼ਰ ਸਟੇਟਮੈਂਟ ਵਿੱਚ ਫਰਦਰ ਸਾਨੂੰ ਪੰਜ ਸੌ ਪੰਜਾਹ ਗ੍ਰਾਮਸ ਹੈਰੋਇਨ ਦੀ ਰਿਕਵਰੀ ਕਰਾਈ।
ਮੈਡਮ, ਇਹ ਕਿੱਥੋਂ ਲੈ ਕੇ ਆਏ ਸੀ, ਇਹਨਾਂ ਨੇ ਕਿੱਥੇ ਡਿਲੀਵਰੀ ਦੇਣੀ ਸੀ?
ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਪਾਕਿਸਤਾਨ ਤੋਂ ਜਿਹੜੇ ਡਰੋਨ ਡ੍ਰੌਪਿੰਗਸ ਹੁੰਦੇ ਆ, ਉਹਦੇ ਥਰੂ ਇਹ ਡਰੱਗਸ ਉੱਥੋਂ ਮੰਗਵਾਉਂਦੇ ਆ। ਪਾਕਿਸਤਾਨ ਦੇ ਕੰਟੈਕਟਸ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਅੱਗੇ ਫਿਰ ਇਹ ਕਈ ਜਗ੍ਹਾ ਵੇਚਦੇ ਆ।
ਜੇ ਗੱਲ ਕਰੀਏ ਇਹਨਾਂ ਦੀ ਬੈਕਗ੍ਰਾਉਂਡ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਬੈਕਗ੍ਰਾਉਂਡ ਜੀ, ਇਹ ਇਹਦੇ 'ਚ ਜਿਹੜਾ ਅ, ਗੋਪਾ ਹੈ, ਇਸ ਤੇ ਪਹਿਲਾਂ ਵੀ ਪਰਚੇ ਦਰਜ ਹੈ। ਇਹਨਾਂ 'ਚੋਂ ਦੋ ਤੇ ਪਹਿਲਾਂ ਪਰਚੇ ਦਰਜ ਹੈ, ਤੀਜਾ ਇੱਕ ਸਾਬਕਾ ਸਰਪੰਚ ਦਾ ਹਸਬੈਂਡ ਹੈ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਹੇ ਆ?
ਇਹ ਸਾਰਾ ਜੀ ਤਫਤੀਸ਼ ਵਿੱਚ ਅਸੀਂ ਅਸੀਂ ਵੈਰੀਫਾਈ ਕਰ ਰਹੇ ਹਾਂ। ਜੇ ਪਹਿਲਾਂ ਵੀ ਪਰਚੇ ਹੈ, ਇਹ ਜਣੇ ਕਰ ਤਾਂ ਰਹੇ ਹੈ, ਬਾਕੀ ਅਸੀਂ ਵੈਰੀਫਾਈ ਕਰਵਾ ਰਹੇ ਹਾਂ।
ਇਹ ਕਿੰਨੇ ਦੀ ਲੈ ਕੇ ਆਏ ਸੀ, ਕਿੰਨੇ ਦੀ ਦੇਣੀ ਸੀ? ਹੋਰ ਇਹਨਾਂ ਦੇ ਕੋਈ ਮੈਂਬਰ ਹੋਣ ਨਾਲ?
ਇਹਨਾਂ ਨੇ ਹੋਰ ਇੱਕ ਮੈਂਬਰ ਦਾ ਨਾਂ ਲਿਆ ਹੋਇਆ, ਉਸ ਤੇ ਵੀ ਅ, ਪਹਿਲਾਂ ਪਰਚੇ ਦਰਜ ਹੈ, ਉਹਨੂੰ ਵੀ ਅਸੀਂ ਤਫਤੀਸ਼ ਵਿੱਚ ਲਿਆ ਕੇ ਨਾਮਜ਼ਦ ਕਰਤਾ ਹੈ।
ਹਾਂਜੀ ਮੈਡਮ, ਕੀ ਮਾਮਲਾ ਕੀ ਹੈ ਸਾਰਾ?
ਇਹ ਜਲੰਧਰ ਰੂਰਲ ਐਸਐਸਪੀ ਦੇ ਇੰਸਟਰਕਸ਼ਨਸ ਤੇ, ਐਸਐਸਪੀ ਸਰ ਦੇ ਤੇ ਡੀਜੀ ਸਰ ਦੇ ਇੰਸਟਰਕਸ਼ਨਸ ਤੇ ਜਿਹੜੀ ਡਰਾਈਵ ਅਗੇਂਸਟ ਡਰੱਗਸ ਚੱਲ ਰਹੀ ਹੈ, ਉਹਦੇ ਵਿੱਚ ਸੀਆਈਏ ਸਟਾਫ ਨੇ ਕੁੱਲ ਛੇ ਸੌ ਪੰਜਾਹ ਗ੍ਰਾਮਸ ਹੈਰੋਇਨ ਦੀ ਰਿਕਵਰੀ ਕੀਤੀ ਹੈ ਤੇ ਤਿੰਨ ਸਸਪੈਕਟਸ ਨੂੰ ਅਰੈਸਟ ਕੀਤਾ ਹੈ। ਇਹਦੇ 'ਚ ਪਹਿਲਾਂ ਇੱਕ ਬੰਦਾ ਸੀ ਗੁਰਪ੍ਰੀਤ ਗੋਪਾ, ਉਹਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਡਰੱਗ ਸਮਗਲਿੰਗ ਤੇ ਵੇਚਣ ਦਾ ਕੰਮ ਕਰਦਾ। ਉਹ ਸੀਆਈਏ ਸਟਾਫ ਇੰਚਾਰਜ ਵੱਲੋਂ, ਅ, ਪੁਸ਼ਪ ਬਾਲੀ ਜੀ ਵੱਲੋਂ ਨਾਕਾ ਲਾ ਕੇ ਉਹਨੂੰ ਅ, ਵਿਧੀਪੁਰ ਚੌਂਕ ਮਕਸੂਦਾ ਥਾਣੇ ਦੇ ਏਰੀਆ 'ਚੋਂ ਅਰੈਸਟ ਕੀਤਾ ਗਿਆ ਤੇ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ। ਉਹਨੇ ਫਿਰ ਆਪਣੇ ਅੱਗੇ ਦੋ ਸਾਥੀਆਂ ਬਾਰੇ ਦੱਸਿਆ ਸੀ, ਰਸ਼ਪਾਲ ਅ, ਰ- ਅ, ਭਾਪਾ ਤੇ ਰਾਜਦੀਪ ਰਾਜਾ। ਉਹਨਾਂ ਨੂੰ ਅਰੈਸਟ ਕੀਤਾ ਗਿਆ ਆਪਣੇ ਆਪਣੇ ਘਰੋਂ ਤੇ ਉਹਨਾਂ ਨੇ ਆਪਣੀ ਕੁਐਸਚਨਿੰਗ ਵਿੱਚ, ਡਿਸਕਲੋਜ਼ਰ ਸਟੇਟਮੈਂਟ ਵਿੱਚ ਫਰਦਰ ਸਾਨੂੰ ਪੰਜ ਸੌ ਪੰਜਾਹ ਗ੍ਰਾਮਸ ਹੈਰੋਇਨ ਦੀ ਰਿਕਵਰੀ ਕਰਾਈ।
ਮੈਡਮ, ਇਹ ਕਿੱਥੋਂ ਲੈ ਕੇ ਆਏ ਸੀ, ਇਹਨਾਂ ਨੇ ਕਿੱਥੇ ਡਿਲੀਵਰੀ ਦੇਣੀ ਸੀ?
ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਪਾਕਿਸਤਾਨ ਤੋਂ ਜਿਹੜੇ ਡਰੋਨ ਡ੍ਰੌਪਿੰਗਸ ਹੁੰਦੇ ਆ, ਉਹਦੇ ਥਰੂ ਇਹ ਡਰੱਗਸ ਉੱਥੋਂ ਮੰਗਵਾਉਂਦੇ ਆ। ਪਾਕਿਸਤਾਨ ਦੇ ਕੰਟੈਕਟਸ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਅੱਗੇ ਫਿਰ ਇਹ ਕਈ ਜਗ੍ਹਾ ਵੇਚਦੇ ਆ।
ਜੇ ਗੱਲ ਕਰੀਏ ਇਹਨਾਂ ਦੀ ਬੈਕਗ੍ਰਾਉਂਡ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਬੈਕਗ੍ਰਾਉਂਡ ਜੀ, ਇਹ ਇਹਦੇ 'ਚ ਜਿਹੜਾ ਅ, ਗੋਪਾ ਹੈ, ਇਸ ਤੇ ਪਹਿਲਾਂ ਵੀ ਪਰਚੇ ਦਰਜ ਹੈ। ਇਹਨਾਂ 'ਚੋਂ ਦੋ ਤੇ ਪਹਿਲਾਂ ਪਰਚੇ ਦਰਜ ਹੈ, ਤੀਜਾ ਇੱਕ ਸਾਬਕਾ ਸਰਪੰਚ ਦਾ ਹਸਬੈਂਡ ਹੈ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਹੇ ਆ?
ਇਹ ਸਾਰਾ ਜੀ ਤਫਤੀਸ਼ ਵਿੱਚ ਅਸੀਂ ਅਸੀਂ ਵੈਰੀਫਾਈ ਕਰ ਰਹੇ ਹਾਂ। ਜੇ ਪਹਿਲਾਂ ਵੀ ਪਰਚੇ ਹੈ, ਇਹ ਜਣੇ ਕਰ ਤਾਂ ਰਹੇ ਹੈ, ਬਾਕੀ ਅਸੀਂ ਵੈਰੀਫਾਈ ਕਰਵਾ ਰਹੇ ਹਾਂ।
ਇਹ ਕਿੰਨੇ ਦੀ ਲੈ ਕੇ ਆਏ ਸੀ, ਕਿੰਨੇ ਦੀ ਦੇਣੀ ਸੀ? ਹੋਰ ਇਹਨਾਂ ਦੇ ਕੋਈ ਮੈਂਬਰ ਹੋਣ ਨਾਲ?
ਇਹਨਾਂ ਨੇ ਹੋਰ ਇੱਕ ਮੈਂਬਰ ਦਾ ਨਾਂ ਲਿਆ ਹੋਇਆ, ਉਸ ਤੇ ਵੀ ਅ, ਪਹਿਲਾਂ ਪਰਚੇ ਦਰਜ ਹੈ, ਉਹਨੂੰ ਵੀ ਅਸੀਂ ਤਫਤੀਸ਼ ਵਿੱਚ ਲਿਆ ਕੇ ਨਾਮਜ਼ਦ ਕਰਤਾ ਹੈ।